ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਪੰਜਵੇਂ ਪਾਤਸ਼ਾਹ ਦੇ ਵੀਹ ਸ਼ਲੋਕਾਂ ਤੱਕ ਵਿਆਖਿਆ ਕਰ ਚੁੱਕੇ ਹਾਂ। ਜਿਨ੍ਹਾਂ ਨੇ ਨਹੀਂ ਸੁਣਿਆ, Labh Singh Mansa YouTube, Labh Singh Mansa Facebook, Labh Singh Mansa page ਦੇ ਉੱਤੇ ਜਾ ਕੇ ਸਾਰੀਆਂ ਵੀਡੀਓ ਤੁਸੀਂ ਸੁਣ ਸਕਦੇ ਹੋ। ਜਪਜੀ ਸਾਹਿਬ ਦੀ ਸੰਪੂਰਨ ਵਿਆਖਿਆ ਆਪਾਂ ਪਾ ਚੁੱਕੇ ਹਾਂ। ਸੋ ਹੁਣ ਆਪਾਂ ਜਿਹੜੇ ਸਲੋਕ ਸਹਸਕ੍ਰਿਤੀ ਮਹਲਾ ਪਹਿਲਾ ਤੇ ਪੰਜਵੇਂ ਦੇ ਆਪਾਂ ਸ਼ੁਰੂ ਕਰ ਚੁੱਕੇ ਕਰ ਰਹੇ ਹਾਂ। ਅੱਜ ਆਪਾਂ ਵੀਹਵੇਂ ਸ਼ਲੋਕ ਤੋਂ ਲੈ ਕੇ, ਭਾਵ ਇੱਕੀਵੇਂ ਸ਼ਲੋਕ ਤੋਂ ਲੈ ਕੇ ਵੀਹ ਤੱਕ ਤਾਂ ਆਪਾਂ ਪਾ ਚੁੱਕੇ ਹਾਂ, ਇੱਕੀਵੇਂ ਸ਼ਲੋਕ ਤੋਂ ਲੈ ਕੇ ਪੱਚੀ ਸ਼ਲੋਕਾਂ ਤੱਕ ਆਪਾਂ ਵਿਆਖਿਆ ਕਰਾਂਗੇ। ਧਿਆਨ ਦੇ ਨਾਲ ਸਰਵਣ ਕਰਨਾ ਜੀ। ਜਿਨ੍ਹਾਂ ਨੇ ਲਾਈਕ, ਸ਼ੇਅਰ, ਕਮੈਂਟ ਕੀਤੇ ਆ, ਸਭ ਦਾ ਧੰਨਵਾਦ। ਸਬਸਕ੍ਰਾਈਬ ਕੀਤਾ, ਸਭ ਦਾ ਧੰਨਵਾਦ। ਸੋ ਜਿਹੜੇ ਰਹਿੰਦੇ ਨੇ ਉਹ ਵੀ ਭਾਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਧਰੰ ਧਰੰ ਧਾਰਨਾ ਨਿਰਧਨੰ ਨਾਮ ਧਨ ਨਾਮ ਨਰਹਰਾ। ਕੀ ਕਹਿੰਦੇ ਆ ਮਹਾਰਾਜ ਪੰਜਵੇਂ ਪਾਤਸ਼ਾਹ? ਕਹਿੰਦੇ ਰੱਬ ਦਾ ਨਾਮ ਹੈ ਜਿਹੜਾ ਨਾ, ਸੱਚ ਦਾ ਨਾਮ ਹੈ ਨਰਹਰਾ, ਜਿਹੜਾ ਅਹ ਉਹਦਾ ਨਾਮ ਪਿਆ ਹੋਇਆ, ਗੁਣਵਾਚਕ ਨਾਮ ਹੈ ਨਰਹਰਾ, ਜਿਹੜਾ ਨਰਾਂ ਨੂੰ ਹਰੇ ਕਰਦਾ ਹੈ, ਭਾਵ ਸੁੱਕਿਆਂ ਨੂੰ, ਜਿਹਨਾਂ ਦੇ ਦਿਲ ਸੁੱਕ ਜਾਂਦੇ ਨੇ, ਮਨ ਸੁੱਕ ਜਾਂਦੇ ਨੇ, ਉਹਨਾਂ ਨੂੰ ਹਰੇ ਕਰਨ ਵਾਲਾ। ਅਧਰੰ, ਜਿਨ੍ਹਾਂ ਦਾ ਕੋਈ ਵੀ ਆਸਰਾ ਨਹੀਂ, ਉਹਨਾਂ ਦਾ ਆਸਰਾ ਉਹ ਬਣਦਾ। ਇੱਕ ਵਾਰੀ ਮੈਨੂੰ ਕੋਈ ਨਾ ਡਾਕਟਰ ਸਾਹਿਬ ਮਿਲੇ ਕਿਸੇ ਪਿੰਡ ਦੇ, ਉਹ ਕਹਿੰਦੇ ਜੀ, ਉਹ ਸਾਡੇ ਕੋਲੇ ਰੋ ਪਏ। ਕਹਿੰਦੇ ਜੀ ਸਾਡੀ ਨਾ ਜਿਹੜੀ ਏਦਾਂ ਦੀ ਹਾਲਤ ਹੋਈ ਆ, ਅਸੀਂ ਬੱਚਿਆਂ ਵਾਸਤੇ ਸਾਰਾ ਕੁਝ ਕੀਤਾ ਪਰ ਬੱਚੇ ਸਾਡੇ ਨਾਲ ਨਹੀਂ ਖੜਦੇ। ਮੈਂ ਉਹਨੂੰ ਇੱਕੋ ਗੱਲ ਕਹੀ ਸੀ ਵੀ ਤੇਰੇ ਨਾਲ ਤੇਰਾ ਪ੍ਰਮਾਤਮਾ ਖੜਾ ਹੈ, ਤੂੰ ਡੋਲ ਨਾ। ਇਸ ਕਰਕੇ ਉਹਦੇ ਅੱਖਾਂ ਦੇ ਵਿੱਚ ਪਾਣੀ ਵੀ ਆ ਗਿਆ ਸੀ। ਕਹਿਣ ਲੱਗਿਆ ਵੀ ਚਲੋ ਠੀਕ ਹੈ, ਤੁਸੀਂ ਮੈਨੂੰ ਦਿਲਾਸਾ ਦਿੱਤਾ, ਧੰਨਵਾਦ। ਪਰ ਸਾਡੇ ਮਨ ਵਿੱਚ ਇਹ ਆ ਜਾਂਦਾ ਵੀ ਅਸੀਂ ਬੱਚਿਆਂ ਵਾਸਤੇ ਕਿੰਨਾ ਕੁਝ ਕੀਤਾ, ਬੱਚੇ ਸਾਡੇ ਵਾਸਤੇ ਕੁਝ ਵੀ ਨਹੀਂ ਕਰਦੇ। ਇਸ ਕਰਕੇ ਉਹਨਾਂ ਨੂੰ ਗੁੱਸਾ ਆ ਜਾਂਦਾ ਹੈ, ਉਹਨਾਂ ਦੇ ਅੰਦਰ ਬੈਰਾਗ ਆ ਜਾਂਦਾ ਹੈ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜੇ ਅਧਰੰਗ, ਜਿਨ੍ਹਾਂ ਦਾ ਪਰਿਵਾਰ ਸਾਰਾ ਕੁਝ ਛੱਡ ਜੇ, ਪਰਿਵਾਰ ਕਹਦੇ ਵੀ ਅਸੀਂ ਇਹ ਤੋਂ ਕੀ ਕਰਾਉਣਾ ਹੈ, ਧਰੰ ਆਸਰਾ ਧਾਰਨਾ, ਉਹਨਾਂ ਦਾ ਆਸਰਾ ਵੀ ਉਹ ਪ੍ਰਮਾਤਮਾ ਬਣ ਜਾਂਦਾ ਹੈ। ਜਿਹਦੇ ਨਾਲ ਪ੍ਰਮਾਤਮਾ ਖੜ ਗਿਆ ਉਹਨੂੰ ਕੋਈ ਡੁਲਾ ਨਹੀਂ ਸਕਦਾ। ਜਿਹੜਾ ਡੋਲ ਗਿਆ ਉਹਨੂੰ ਚਾਹੇ ਸਾਰਾ ਸੰਸਾਰ ਉਹਦੇ ਨਾਲ ਲੱਗ ਜੇ, ਉਹਨੂੰ ਉਹਨੂੰ ਖੜਾ ਨਹੀਂ ਕਰ ਸਕਦਾ। ਇਸ ਕਰਕੇ ਆਪਣੇ ਆਪ ਤੇ ਭਰੋਸਾ ਕਰਨਾ ਹੀ ਪ੍ਰਮਾਤਮਾ ਤੇ ਭਰੋਸਾ ਕਰਨਾ ਹੈ।
ਅਨਾਥ ਨਾਥ ਅਨਾਥ ਨਾਥ ਗੋਬਿੰਦਾ, ਬਲਹੀਨ ਬਲ ਕੇਸਵਾ। ਜਿਹੜੇ ਅਨਾਥ ਹੋ ਜਾਂਦੇ ਨੇ, ਜਿਨ੍ਹਾਂ ਦੇ ਛੋਟੇ ਛੋਟੇ ਹੁੰਦਿਆਂ ਦੇ ਮਾਪਿਓ ਮਰ ਜਾਂਦੇ ਆ, ਅਨਾਥ ਹੋ ਜਾਂਦੇ ਆ, ਉਹਨਾਂ ਦਾ ਨਾਥ ਉਹ ਪ੍ਰਮਾਤਮਾ ਆਪ ਬਣਦਾ ਹੈ। ਤੇ ਉਹ ਪ੍ਰਮਾਤਮਾ ਰਹਿੰਦਾ ਕਿੱਥੇ ਹੈ? ਸਾਰੀ ਸ੍ਰਿਸ਼ਟੀ ਦੇ ਅੰਦਰ ਤੇ ਬਾਹਰ, ਅੰਤਰ ਵਾਸੇ ਬਾਹਰ ਵੀ ਉਹੀ। ਕਹਿੰਦੇ ਉਹਨਾਂ ਕੰਗਾਲ ਲੋਕਾਂ ਦਾ, ਅਹ ਮਾਫ ਕਰਨਾ, ਅਨਾਥ ਨਾਥੰ ਗੋਬਿੰਦਾ, ਜਿਹੜੇ ਅਨਾਥ ਨੇ ਉਹਨਾਂ ਦਾ ਨਾਥ ਮਾਲਕ ਵੀ ਉਹ ਗੋਬਿੰਦ ਪਰਮਾਤਮਾ ਬਣਦਾ ਹੈ। ਬਲਹੀਨ ਬਲ ਕੇਸਵਾ, ਜਿਹੜੇ ਬਲ ਤੋਂ ਹੀਣੇ ਨੇ ਉਹਨਾਂ ਦਾ ਬਲ ਵੀ ਉਹ ਕੇਸ਼ਵ ਪਰਮਾਤਮਾ ਕੇਸੋ ਵਾਹਿਗੁਰੂ ਬਣਦਾ ਹੈ। ਸਰਬ ਭੂਤ ਦਿਆਲ ਅਚੁੱਤ, ਸਰਬ ਭੂਤ ਆਪ ਵਰਤਾਰਾ। ਆਪਾਂ ਸੁਖਮਨੀ ਸਾਹਿਬ ਚ ਪੜ੍ਹਦੇ ਆ ਨਾ, ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਣ ਹਾਰਾ। ਉਹ ਪਰਮਾਤਮਾ ਦਾ ਕੋਈ ਸਾਡੇ ਵਾਂਗੂ ਸਰੀਰ ਨਹੀਂ ਹੈਗਾ, ਸਾਰੇ ਸਰੀਰਾਂ ਦੇ ਵਿੱਚ ਉਹ ਆਪ ਵਰਤ ਰਿਹਾ ਹੈ ਤੇ ਸਾਰੀਆਂ ਅੱਖਾਂ ਦੇ ਵਿੱਚ ਵੇਖਣ ਵਾਲਾ ਵੀ ਉਹ ਆਪ ਹੈ। ਤੇ ਮਹਾਰਾਜ ਕਹਿੰਦੇ ਭਾਈ ਦੇਖੋ, ਐਸਾ ਸਰਬ ਭੂਤ ਦਿਆਲੋ ਚੁੱਤ, ਉਹ ਅਬਿਨਾਸੀ ਪਰਮਾਤਮਾ ਦਿਆਲੂ ਸਾਰੇ ਸਰੀਰਾਂ ਦੇ ਵਿੱਚ ਕੀੜੀ ਤੋਂ ਲੈ ਕੇ ਹਾਥੀ ਤੱਕ ਵਸ ਰਿਹਾ। ਦੀਨ ਬੰਧਵ ਦਮੋਦਰਾ, ਦਾਮ ਦਾਮਨ ਉਦਰ, ਦੋ ਸ਼ਬਦਾਂ ਦਾ ਸ਼ਬਦ ਬਣਿਆ ਦਾਮੋਦਰਾ। ਉਹ ਵਾਹਿਗੁਰੂ ਪਰਮਾਤਮਾ ਦੀਨਾਂ ਦਾ ਬੰਧੂ ਬਣ ਜਾਂਦਾ ਹੈ ਤੇ ਸਾਰੇ ਸਰੀਰਾਂ ਦੇ ਵਿੱਚ ਉਹ ਆਪ ਹੀ ਵਸ ਰਿਹਾ ਹੈ। ਸਰਬੱਗ ਪੂਰਨ ਪੁਰਖ ਭਗਵਾਨ, ਸਰਬੱਗ ਪੁਰਖ, ਸਰਬੱਗ ਪੂਰਨ ਪੁਰਖ ਭਗਵਾਨ ਸਾਰਿਆਂ ਦੇ ਵਿੱਚੋਂ ਵਰਤ ਰਿਹਾ। ਕਿਉਂ, ਕਿਵੇਂ? ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ, ਉਹ ਸਾਰੇ ਸਰੀਰਾਂ ਦੇ ਵਿੱਚ ਆਪ ਹੀ ਵਰਤ ਰਿਹਾ ਹੈ। ਸਰਬੱਗ ਪੂਰਨ ਪੁਰਖ ਭਗਵਾਨਾ, ਭਗਤ ਵਛਲ ਕਰਨਾ ਮਿਆ। ਜਿਹੜੇ ਭਾਈ ਭਗਤ ਨੇ ਉਹਨਾਂ ਦਾ ਰੱਖਿਅਕ ਬਣਦਾ ਹੈ, ਉਹਨਾਂ ਦਾ ਆਸਰਾ ਬਣਦਾ ਹੈ। ਕਿਵੇਂ ਬਣਦਾ ਹੈ? ਕਰਨਾ ਮਿਆ, ਉਹਨਾਂ ਉੱਤੇ ਕਿਰਪਾ ਕਰ ਦਿੰਦਾ ਹੈ, ਮਿਹਰ ਦੀ ਨਜ਼ਰ ਕਰ ਦਿੰਦਾ ਹੈ, ਕਿਉਂਕਿ ਉਹ ਸੱਚ ਨਾਲ ਜੁੜ ਜਾਂਦੇ ਹਨ। ਭਗਤੀ ਕੀ ਹੈ? ਬਿਨ ਗੁਣ ਕੀਤੇ ਭਗਤ ਨਾ ਹੋਏ। ਘਟ ਘਟ ਬਸੰਤ ਵਾਸੁਦੇਵਾ, ਘਟ ਘਟ ਬਸੰਤ ਵਾਸੁਦੇਵਾ ਦਾ ਮਤਲਬ ਕੀ ਬਣਦਾ ਹੈ? ਘਟ ਘਟ ਮੈਂ ਹਰ ਜੂ ਵਸੈ। ਪਾਰ ਬ੍ਰਹਮ ਪਰਮੇਸ਼ਰਾ, ਘਟੰਤ ਘਟੰਤ ਵਾਸੁ, ਘਟ ਘਟ ਬਸੰਤ ਵਾਸੁਦੇਵਾ। ਉਹ ਵਾਸੁਦੇਵ ਪਰਮਾਤਮਾ ਪਾਰ ਬ੍ਰਹਮ ਪਰਮੇਸ਼ਰਾ, ਪਾਰ ਬ੍ਰਹਮ ਪਰਮੇਸ਼ਰ ਸਾਰੇ ਸਰੀਰਾਂ ਦੇ ਅੰਦਰ ਵਸ ਰਿਹਾ ਹੈ।
ਜਾਚੰਤ ਨਾਨਕ ਕਿਰਪਾਲ ਪ੍ਰਸਾਦੰ, ਜਾਣਨਾ ਮੰਗਣਾ। ਨਾਨਕ ਕਹਿੰਦੇ ਕਿ ਉਸ ਦੀ ਕਿਰਪਾ ਦੇ ਦੁਆਰਾ ਉਸ ਕਿਰਪਾਲੂ ਵਾਹਿਗੁਰੂ ਪ੍ਰਮਾਤਮਾ ਤੋਂ ਮੰਗਦਾ ਹੈ। ਨਾਨਕ ਕੀ ਮੰਗਦਾ ਹੈ? ਨੈ ਬਿਸਰੰਤ ਨੈ ਬਿਸਰੰਤ ਨਰਾਇਣਾ, ਹੇ ਪ੍ਰਮਾਤਮਾ ਵਾਹਿਗੁਰੂ, ਤੂੰ ਮੈਨੂੰ ਨਾ ਭੁੱਲੀ, ਤੂੰ ਮੈਨੂੰ ਨਾ ਭੁੱਲੀ। ਭਾਵ ਮੈਂ ਸੱਚ ਤੋਂ ਟੁੱਟਾਂ ਨਾ, ਮੈਂ ਰਿਸ਼ਵਤਖੋਰ ਨਾ ਬਣਾ, ਮੈਂ ਬੇਈਮਾਨ ਨਾ ਬਣਾ, ਮੈਂ ਕਾਮੀ ਨਾ ਬਣਾ, ਮੈਂ ਕ੍ਰੋਧੀ ਨਾ ਬਣਾ, ਮੈਂ ਲੋਭੀ ਨਾ ਬਣਾ, ਏਦਾਂ ਮੈਂ ਤੈਨੂੰ ਭੁੱਲਾਂ ਨਾ। ਨੈ ਸਮਰੰਥੰ ਨੈ ਸੇਵਕੰ ਨੈ ਪ੍ਰੀਤ ਪਰਮ ਪੁਰਖੋਤਮੰ, ਮੇਰੇ ਵਿੱਚ ਸਮਰੱਥਾ ਨਹੀਂ ਹੈ ਕਿ ਮੈਂ ਤੇਰਾ ਸੇਵਕ ਬਣ ਸਕਦਾ, ਤੇਰੇ ਚਰਨਾਂ ਦੀ ਪ੍ਰੀਤ ਕਰਾਂ, ਕਿਉਂਕਿ ਹੇ ਪਰਮ ਪੁਰਖੋਤਮੰ, ਹੇ ਪਰਮ ਪੁਰਖ, ਆਤਮਾ ਦੇ ਵਿੱਚ ਵਸਣ ਵਾਲੇ ਪਰਮਾਤਮਾ, ਮੇਰੇ ਅੰਦਰ ਇਹ ਸਮਰੱਥਾ ਨਹੀਂ ਹੈ ਕਿ ਮੈਂ ਤੇਰਾ ਸੇਵਕ ਬਣ ਕੇ ਤੇਰੇ ਚਰਨਾਂ ਦੇ ਨਾਲ ਪ੍ਰੀਤ ਕਰਾਂ। ਕਿੱਡੇ ਵੱਡੇ ਪੰਜਵੇਂ ਪਾਤਸ਼ਾਹ ਕਹਿ ਰਹੇ, ਜਿਹੜੇ ਆਪ ਪ੍ਰਮਾਤਮਾ ਦਾ ਰੂਪ ਨੇ। ਇਹੀ ਤੇ ਜਿਹੜੀ ਹੁੰਦੀ ਹੈ ਨਾ, ਜਿਹੜੀ ਨਿਮਰਤਾ ਹੈ, ਇਹੀ ਪ੍ਰਮਾਤਮਾ ਦਾ ਨਾਮ ਜਪਣਾ ਹੈ। ਜੇ ਨਿਮਰਤਾ ਨਹੀਂ ਹੈ ਤਾਂ ਅਸੀਂ ਪ੍ਰਮਾਤਮਾ ਦੇ ਨਾਮ ਤੋਂ ਟੁੱਟੇ ਹੋਏ ਹਾਂ। ਤਵ ਪ੍ਰਸਾਦ ਸਿਮਰਤੇ ਨਾਮੰ ਨਾਨਕ ਕਿਰਪਾਲ ਹਰ ਹਰ ਗੁਰੰ। ਨਾਨਕ ਪਾਤਸ਼ਾਹ ਕਹਿੰਦੇ ਤੇਰੀ ਕਿਰਪਾ ਦੁਆਰਾ ਹੀ ਮੈਂ ਤੇਰਾ ਨਾਮ ਸਿਮਰਦਾ ਹਾਂ। ਤਵ ਪ੍ਰਸਾਦ, ਤੇਰੀ ਕਿਰਪਾ ਦੁਆਰਾ, ਸਿਮਰਤੇ ਨਾਮ ਨਾਨਕ ਕਿਰਪਾਲ, ਨਾਨਕ ਕਹਿੰਦੇ ਹੈ ਕਿਰਪਾਲ ਹਰ ਹਰ ਗੁਰੰ, ਹੇ ਗੁਰੂ ਤੇ ਪ੍ਰਮਾਤਮਾ, ਭਾਵ ਗੁਰੂ ਤੇ ਪ੍ਰਮਾਤਮਾ ਇੱਕ ਹੀ ਹੈ। ਹੇ ਗੁਰੂ ਤੇ ਪ੍ਰਮਾਤਮਾ, ਮੈਂ ਤੁਹਾਡੀ ਕਿਰਪਾ ਦੇ ਨਾਲ, ਮੇਰੇ ਕੋਲੇ ਕੋਈ ਤਾਕਤ ਨਹੀਂ ਹੈ, ਮੈਂ ਤੁਹਾਡੀ ਕਿਰਪਾ ਦੇ ਨਾਲ ਤੁਹਾਡੇ ਨਾਲ ਜੁੜਿਆ ਹੋਇਆ ਹਾਂ, ਸੱਚ ਦੇ ਨਾਲ ਜੁੜਿਆ ਹੋਇਆ ਹਾਂ। ਭਰਨ ਪੋਖਣ ਕਰੰਤ ਜੀਆ ਬਿਸਰਾਮ ਸਾਧਨ ਦੇਵੰਤ ਦਾਨੰ। ਭਰਨ ਪੋਖਣ, ਸਾਰਿਆਂ ਨੂੰ ਰੋਟੀ ਦਿੰਦਾ, ਭਰ ਜਾਂਦੇ ਹਾਂ ਅਸੀਂ। ਪੋਖਣ, ਉਸ ਤੋਂ ਬਾਅਦ ਅਸੀਂ ਬਾਹਰ ਚਲੇ ਜਾਂਦੇ ਹਾਂ, ਅਹ ਅਸੀਂ ਫਲੱਸ਼ ਦੇ ਵਿੱਚ ਚਲੇ ਜਾਂਦੇ ਹਾਂ। ਤੂੰ ਪੋਖਣ ਵੀ ਤੂੰ ਕਰਦਾ ਹੈ, ਪਹਿਲਾਂ ਭਰਦਾ ਹੈ ਫਿਰ ਪੋਖਣ ਕਰਦਾ ਹੈ। ਕਹਿੰਦੇ ਦੇਖੋ ਕਰੰਤ ਜੀਆ, ਸਾਰੇ ਜੀਵਾਂ ਦੀ ਤੂੰ ਇਹ ਗੱਲ ਕਰ ਰਿਹਾ, ਸਾਰੇ ਜੀਵ ਚੁੰਝਾਂ ਨਾਲ ਰੋਟੀ ਖਾਂਦੇ ਆ ਤੇ ਉਸ ਤੋਂ ਬਾਅਦ ਮੂੰਹ ਨਾਲ ਸਾਰਾ ਕੁਝ ਖਾਂਦੇ ਆ, ਤੇ ਇਹ ਆਪਾਂ ਗੱਲ ਸਮਝ ਚੁੱਕੇ ਹਾਂ। ਭਰਨ ਪੋਖਣ ਦਾ ਮਤਲਬ ਇਹ ਹੈ, ਬਹੁਤ ਵੱਡੀ ਚੀਜ਼ ਹੈ ਇਹ, ਤੇ ਜਿਨ੍ਹਾਂ ਨੂੰ ਪੋਖਣ ਦੀ ਪ੍ਰੋਬਲਮ ਆ ਜਾਂਦੀ ਹੈ ਨਾ, ਫਿਰ ਉਹ ਦਵਾਈਆਂ ਲੈਂਦੇ ਫਿਰਦੇ ਆ। ਭਰਨ ਪੋਖਣ ਕਰੰਤ ਜੀਆ ਵਿਸ਼ਰਾਮ, ਵਿਸ਼ਰਾਮ ਘਰ, ਘਰ ਵੀ ਦਿੰਦਾ ਤੂੰ ਸਭ ਨੂੰ, ਆਲਣੇ ਦਿੰਦਾ ਹੈ, ਚਾਹੇ ਅਸੀਂ ਆਪ ਬਣਾਉਂਦੇ ਹਾਂ, ਦਿੰਦਾ ਉਹੀ ਹੈ। ਇੱਥੇ ਬੁੱਧੀ ਦੇ ਵਿੱਚ ਬੈਠਾ ਤਾਂ ਹੀ ਘਰ ਬਣਦਾ ਹੈ, ਇੱਥੇ ਬੁੱਧੀ ਦੇ ਵਿੱਚ ਆ ਬੈਠਾ ਤਾਂ ਹੀ ਵਿਜੜੇ ਦਾ ਆਲਣਾ ਬਣਦਾ ਹੈ।
ਭਰਨ ਪੋਖਨ ਕਰੰਤ ਜੀਆ ਵਿਸ਼ਰਾਮ ਸਾਧਨ। ਸਾਧਨ ਦਾ ਭਾਵ ਹੁੰਦਾ ਚੰਗੇ ਕੱਪੜੇ। ਹਰ ਇੱਕ ਨੂੰ ਚਲੋ ਭਾਵੇਂ ਜੀਵ ਜੰਤੂ ਨੇ ਉਹ ਬਿਨਾਂ ਕੱਪੜਿਆਂ ਤੋਂ ਨੇ, ਪਰ ਫਿਰ ਵੀ ਜਿੰਨੇ ਜੀਵ ਨੇ ਜਿਹੜੇ ਕੱਪੜੇ ਪਾਉਂਦੇ ਆ ਉਹ ਵੀ ਤੂੰ ਦੇ ਰਿਹਾ। ਭਾਵ ਇੱਥੋਂ ਕੱਪੜਿਆਂ ਦੀ ਪ੍ਰਾਪਤੀ ਹੁੰਦੀ ਹੈ। ਦੇਵਾਂਤ ਦਾਨ, ਤੇਰਾ ਇਹ ਦਾਨ ਹੈ, ਹੇ ਪ੍ਰਮਾਤਮਾ ਤੂੰ ਸਭ ਨੂੰ ਦਾਨ ਦੇ ਰਿਹਾ ਹੈ। ਜਿਹੜੇ ਪੰਛੀ ਨੇ ਉਹਨਾਂ ਦੇ ਜਿਹੜੇ ਖੰਭ ਨੇ ਉਹ ਵੀ ਉਹਨਾਂ ਦੇ ਕੱਪੜੇ ਨੇ। ਸਿਰਜੰਤ ਰਤਨ ਜਨਮ ਚਤਰ ਚੇਤਨਾ, ਰਤਨ ਜਨਮ ਸਿਰਜੰਤ ਸਾਰੇ ਜਿੰਨੇ ਵੀ ਅਮੋਲਕ ਜਨਮ ਨੇ ਨਾ, ਜਿਨ੍ਹਾਂ ਦੀ ਇਹ ਦੇਹ ਦੁਰਲੱਭ ਹੈ, ਇਹਦਾ ਨਾਮ ਇਹਦੀ ਕੀਮਤ ਨਹੀਂ ਦੇ ਸਕਦੇ, ਤੂੰ ਸਾਰਿਆਂ ਨੂੰ ਸਿਰਜਦਾ ਹੈ। ਚਤੁਰ ਚੇਤਨਾ, ਹੇ ਪ੍ਰਮਾਤਮਾ ਤੂੰ ਚੇਤਨਾ ਦੇ ਵਿੱਚ ਵਸਣ ਵਾਲੇ ਚਤਰ ਜੀ, ਤੁਸੀਂ ਸਭ ਨੂੰ ਚੰਗਾ ਜਨਮ ਦਿੰਦੇ ਹੋ ਜਿਹੜਾ ਕਿ ਅਮੋਲਕ ਹੈ। ਵਰਤਾਂਤ ਸੁਖ ਆਨੰਦ ਪ੍ਰਸਾਦਾ, ਵਰਤਾਂਤ ਸੁਖ ਆਨੰਦ ਪ੍ਰਸਾਦਾ, ਸੁਖ ਆਨੰਦ ਹੈ ਨਾ ਤੇਰੀ ਕਿਰਪਾ ਦੁਆਰਾ ਹੀ ਵਰਤਦਾ ਹੈ। ਵਪਰੀਤ ਬੁੱਧਿ ਮਾਰਤ ਲੋਕਾ, ਨਾਨਕ ਚਿਰੰਕਾਲ ਦੁਖ ਭੋਗਤੇ। ਜਿਹੜੇ ਭਾਈ ਗੁਰੂ ਦੀ ਮੱਤ ਤੋਂ ਉਲਟ ਆਪਣੀ ਮੱਤ ਦੇ ਅਨੁਸਾਰ ਜੀਵ ਜੀਂਦੇ ਹਨ, ਵਿਪਰੀਤ ਉਲਟ, ਮਾਰਤ ਲੋਕਾ ਮਾਤ ਦੇ ਮਾਤ ਲੋਕ ਦੇ ਜੀਵ ਜਿਹੜੇ ਮਨੁੱਖ ਨੇ, ਸਾਰੀ ਬਾਣੀ ਮਨੁੱਖਾਂ ਤੇ ਹੈ। ਕਹਿੰਦੇ ਨਾਨਕ ਚਿਰੰਕਾਲ ਦੁੱਖ ਭੋਗਤੇ, ਜਿਹੜੇ ਆਪਣੇ ਮਨ ਮੁਤਾਬਕ ਚੱਲਦੇ ਆ ਨਾ, ਉਹ ਵੱਡੇ ਲੰਮੇ ਸਮੇਂ ਤੱਕ ਦੁੱਖ ਭੋਗਦੇ ਆ, ਚਿਰੰਕਾਲ ਲੰਬੇ ਦੁੱਖ ਤੱਕ। ਬ੍ਰਿਥਾ ਅਨੁਗ੍ਰਹ ਗੋਬਿੰਦਾ, ਬ੍ਰਿਥਾ ਅਨੁਗ੍ਰਹ ਗੋਬਿੰਦਾ, ਕਹਿੰਦੇ ਭਾਈ ਜਾ ਸਿਮਰਨ ਰਿਦੰਤਰਾ, ਬ੍ਰਿਥਾ ਅਨੁਗ੍ਰਹ ਕਿਰਪਾ ਉਹਨਾਂ ਦੇ ਉੱਤੇ ਪਰਮਾਤਮਾ ਦੀ ਜਿਹੜੀ ਕਿਰਪਾ ਹੁੰਦੀ ਹੈ ਉਹ ਖਾਲੀ ਚਲੀ ਜਾਂਦੀ ਹੈ, ਜਿਹੜੇ ਉਸ ਦੇ ਨਾਮ ਤੋਂ ਟੁੱਟੇ ਹੁੰਦੇ ਹੈ। ਜਾ ਸਿਮਰਨ ਰਿਦੰਤਰਾ, ਜਿਨ੍ਹਾਂ ਦੇ ਅੰਦਰ ਉਸ ਪਰਮਾਤਮਾ ਦਾ ਨਾਮ ਸੱਚ ਵਸ ਜਾਂਦਾ ਹੈ। ਆਰੋਗਿਅੰ ਮਹਾਰੋਗਿਅੰ, ਤੇ ਜਿਹੜੇ ਭਾਈ ਨਾਮ ਤੋਂ ਟੁੱਟੇ ਹੁੰਦੇ ਨੇ ਉਹ ਅਰੋਗ ਹੁੰਦੇ ਹੋਏ ਵੀ ਵੱਡੇ ਰੋਗੀ ਹੁੰਦੇ ਨੇ। ਭਾਵੇਂ ਸਰੀਰ ਨੂੰ ਕੋਈ ਰੋਗ ਨਾ ਹੋਵੇ, ਪਰ ਇੱਥੇ ਉਹਨਾਂ ਦੇ ਵੱਡਾ ਰੋਗ ਬੈਠਾ ਹੁੰਦਾ ਹੈ। ਕਾਹਦਾ? ਵਹਿਮਾਂ ਦਾ, ਭਰਮਾਂ ਦਾ ਤੇ ਅਨੇਕਾਂ ਤਰ੍ਹਾਂ ਦੇ ਜਿਹੜੇ ਮਾਨਸਿਕ ਰੋਗੀ ਹੁੰਦੇ ਹਨ ਲੋਕ, ਮਾਨਸਿਕ ਰੋਗੀ ਹੁੰਦੇ ਹਨ ਜਿਹੜੇ ਸਰੀਰ ਨੂੰ ਦੇਖਣ ਨੂੰ ਤਾਂ ਵਧੀਆ ਹੁੰਦੇ ਆ, ਸਰੀਰ ਸਾਰਾ ਤੰਦਰੁਸਤ ਹੁੰਦਾ, ਪਰ ਇੱਥੋਂ ਵੱਡੇ ਰੋਗੀ ਹੋ ਚੁੱਕੇ ਹੁੰਦੇ ਨੇ, ਕਿਉਂਕਿ ਉਹਨਾਂ ਦਾ ਬ੍ਰੇਨ ਵਾਸ਼ ਕੋਈ ਪੁਜਾਰੀ ਕਰ ਦਿੰਦਾ ਹੈ। ਆਰੋਗਿਅੰ ਮਹਾਰੋਗਿਅੰ, ਜਿਹੜੇ ਸਰੀਰ ਤਾਂ ਚੰਗ ਤੰਦਰੁਸਤ ਹੈ ਪਰ ਬੁੱਧੀ ਕਰਕੇ ਰੋਗੀ ਹੋ ਜਾਂਦੇ ਹਨ। ਬਿਸਿਮਰਤੇ ਕਰਨਾ ਮਇਆ, ਸਿਮਰਤੇ ਹੁੰਦਾ ਉਸ ਨਾਲ ਜੁੜਨਾ, ਬਿਸਿਮਰਤੇ ਹੁੰਦਾ ਉਸ ਨਾਲੋਂ ਟੁੱਟਣਾ। ਕਰਨਾ ਮਇਆ ਉਸ ਕਿਰਪਾ ਦੇ ਸਾਗਰ ਨਾਲੋਂ, ਭਾਵ ਪਰਮਾਤਮਾ ਦੇ ਨਾਲੋਂ ਜਿਹੜੇ ਟੁੱਟ ਜਾਂਦੇ ਹਨ ਭਾਈ, ਉਹ ਸਰੀਰ ਕਰਕੇ ਅਰੋਗੀ ਹੁੰਦੇ ਹੋਏ ਵੀ ਮਹਾਰੋਗੀ ਹੁੰਦੇ ਹਨ। ਇਹ ਗੱਲ ਧਿਆਨ ਵਿੱਚ ਰੱਖਣ ਦੀ ਲੋੜ ਹੈ। ਅਸੀਂ ਤਾਂ ਨਹੀਂ ਕਿਤੇ ਇਦਾਂ ਦੇ ਰੋਗੀ। ਸੋ ਗੁਰਮੁਖ ਪਿਆਰਿਓ, ਇਦਾਂ ਆਪਾਂ ਪੱਚੀ ਸ਼ਲੋਕਾਂ ਦੀ ਜਿਹੜੀ ਵਿਆਖਿਆ ਹੈ ਉਹ ਕਰ ਚੁੱਕੇ ਹਾਂ। ਇੱਥੇ ਆਪਾਂ ਥੋੜੀ ਸੰਤ ਦੀ ਡੈਫੀਨੇਸ਼ਨ ਦੇ ਦਈਏ। ਗੁਰਬਾਣੀ ਸੰਤ ਕਿਹਨਾਂ ਨੂੰ ਕਹਿੰਦੀ ਹੈ? ਆਵੋ ਆ ਸਿੱਖ ਸਤਿਗੁਰੂ ਕੇ ਪਿਆਰਿਓ, ਆਵੋ ਸੰਤੋ, ਇਦਾਂ ਸਾਨੂੰ ਆਵਾਜ਼ਾਂ ਮਾਰਦੀ ਹੈ। ਅਸੀਂ ਸਾਰੇ ਹੀ ਸੰਤ ਹਾਂ, ਪਰ ਬਣਦਾ ਕੌਣ ਹੈ ਸੰਤ? ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਜਿਨ੍ਹਾਂ ਨੂੰ ਸਾਹ ਲੈਂਦੇ ਆ, ਭਾਵ ਹਰ ਸਮੇਂ ਗਰਾਸ ਜਿਹੜੇ ਖਾਣ ਦੇ ਨੇ, ਰੋਟੀ ਪਾਣੀ ਖਾਂਦੇ ਆ, ਕਿ ਅਸੀਂ ਆਪਣੀ ਕਿਰਤ ਕਰਕੇ ਰੋਟੀ ਖਾ ਰਹੇ ਹਾਂ, ਅਸੀਂ ਸੱਚ ਦੀ ਕਮਾਈ ਨਾਲ ਰੋਟੀ ਖਾ ਰਹੇ ਹਾਂ ਜਾਂ ਬੇਈਮਾਨੀ ਦੀ ਕਮਾਈ ਨਾਲ ਰੋਟੀ ਖਾ ਰਹੇ ਹਾਂ। ਇਹ ਗਰਾਸ ਕਰਕੇ ਭਾਵ ਰੋਟੀ ਖਾਂਦੇ ਜਿਨ੍ਹਾਂ ਨੂੰ ਇਹ ਗੱਲ ਦਾ ਧਿਆਨ ਹੈ। ਕਹਿੰਦੇ ਮਹਾਰਾਜ ਕਹਿੰਦੇ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਜਿਨ੍ਹਾਂ ਦੇ ਮਨ ਵਿੱਚ ਹਰੀ ਦਾ ਨਾਮ ਵਸ ਜਾਂਦਾ ਹੈ, ਧੰਨ ਸੇ ਸੇਈ ਨਾਨਕਾ, ਉਹ ਧੰਨਤਾ ਦੇ ਯੋਗ ਹਨ। ਕੋਈ ਵੀ ਹੋਵੇ, ਬੜੇ ਸੰਤ ਸਾਨੂੰ ਮਿਲਦੇ ਰਹਿੰਦੇ ਆ, ਬੜੇ ਸਤਿਕਾਰਯੋਗ ਨੇ ਤੇ ਉਹਨਾਂ ਦੇ ਅੰਦਰ ਉਹ ਸੱਚ ਦਾ ਵਾਸਾ ਹੈ। ਦਰਸ਼ਨ ਕਰਕੇ ਜਿਹੜਾ ਦੇਖੀਦਾ ਵੀ ਬਹੁਤ ਸੋਹਣਾ, ਕਿਉਂਕਿ ਉਹਨਾਂ ਦੀ ਕਸਵੱਟੀ ਹੈ ਜਿਹੜੀ ਗੁਰਬਾਣੀ ਮੁਤਾਬਕ ਪੂਰੀ ਹੁੰਦੀ ਹੈ। ਇਸ ਕਰਕੇ ਹਰ ਹਰ ਜਨ ਦੋ ਏਕ ਹੈ, ਬਿਬ ਵਿਚਾਰ ਵਿਚਾਰ ਕਿਛ ਨਾਹੀ। ਤੇ ਦੇਖੋ ਮਹਾਰਾਜ ਕਹਿੰਦੇ ਉਹ ਸੰਤ ਉਹ ਰੱਬ ਦੇ ਪਿਆਰੇ ਧੰਨ ਹਨ, ਪਰ ਪੂਰਨ ਸੋਈ ਸੰਤ। ਪਹਿਲਾਂ ਤਾਂ ਸੇਈ ਬਹੁਵਚਨ ਸ਼ਬਦ ਹੈ, ਬਹੁਤੇ ਲੋਕਾਂ ਦੇ ਲਈ ਵਰਤਿਆ ਗਿਆ ਹੈ ਜਿਹੜੇ ਸਾਸ ਗਰਾਸ ਨਹੀਂ ਵਿਸਰਦੇ। ਪੂਰਨ ਸੋਈ ਸੰਤ, ਸੋਈ ਇੱਕ ਵਚਨ ਸ਼ਬਦ ਹੈ, ਸੰਤ ਦੇ ਤੱਤੇ ਨੂੰ ਔਂਕੜ ਹੈ। ਕਹਿੰਦੇ ਭਾਈ ਪੂਰਨ ਤਾਂ ਉਹੀ ਪ੍ਰਮਾਤਮਾ ਵਾਹਿਗੁਰੂ ਹੀ ਹੈ, ਜਿਹੜੇ ਉਹ ਸੱਚ ਨਾਲ ਜੁੜਦੇ ਨੇ, ਭਾਵੇਂ ਉਹ ਅੱਜ ਦੇ ਸੰਤ ਨੇ, ਭਾਵੇਂ ਉਹ ਸਿੱਖ ਨੇ, ਜਿਹੜੇ ਸੱਚ ਦੇ ਨਾਲ ਜੁੜਦੇ ਨੇ ਉਹੀ ਉਹ ਧੰਨਤਾ ਦੇ ਯੋਗ ਨੇ। ਤੇ ਪਰ ਪੂਰਨ ਕਿਹੜਾ? ਪੂਰਨ ਉਹੀ ਸੰਤ। ਕਿਹੜਾ ਸੰਤ? ਗੁਰ। ਕਹਿੰਦੇ ਮਹਾਰਾਜ ਕਹਿੰਦੇ ਭਾਗ ਹੋਆ, ਸਾਡਾ ਵੱਡਾ ਭਾਗ ਹੋਆ ਗੁਰ, ਗੁਰ ਦੇ ਰਾਰੇ ਨੂੰ ਸਿਹਾਰੀ ਹੈ, ਗੁਰੂ ਨੇ ਸੰਤ ਮਿਲਾਇਆ, ਸਾਨੂੰ ਸੰਤ ਮਿਲਾ ਦਿੱਤਾ। ਕਿਹੜਾ? ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਪ੍ਰਭ ਪ੍ਰਮਾਤਮਾ ਵਾਹਿਗੁਰੂ ਅਬਿਨਾਸੀ ਨਾਸ ਤੋਂ ਰਹਿਤ ਅਸੀਂ ਆਪਣੇ ਹਿਰਦੇ ਦੇ ਵਿੱਚ ਪਾ ਲਿਆ। ਸੋ ਗੁਰਮੁਖ ਪਿਆਰਿਓ, ਇਹ ਸੀ ਸੰਤ ਦੀ ਡੈਫੀਨੇਸ਼ਨ। ਜਿੱਥੇ ਵੀ ਸੰਤ ਸ਼ਬਦ ਆਉਂਦਾ ਹੈ ਉਹ ਸਾਰਿਆਂ ਲਈ ਹੈ ਤੇ ਸਤਿਕਾਰਯੋਗ ਨੇ ਸਾਰੇ ਹੀ ਜਿਹੜੇ ਰੱਬ ਸੱਚ ਦੇ ਨਾਲ ਜੁੜੇ ਨੇ। ਭੁੱਲਾਂ ਦੀ ਖਿਮਾ ਕਰਨੀ। ਆਪਾਂ ਪੱਚੀ ਬੰਦਾਂ ਦੀ, ਪੱਚੀ ਸ਼ਲੋਕਾਂ ਦੀ ਜਿਹੜੀ ਵਿਆਖਿਆ ਉਹ ਪਾ ਚੁੱਕੇ ਹਾਂ। ਇਸ ਤੋਂ ਬਾਅਦ ਅਗਲਾ ਜਿਹੜਾ ਪੂਰਨ ਕੋਸ਼ਿਸ਼ ਕਰਾਂਗੇ ਵੀ ਸਤਾਹਠ ਦੇ ਸਤਾਹਠ ਸ਼ਲੋਕਾਂ ਦੀ ਵਿਆਖਿਆ ਕੀਤੀ ਜਾਵੇ ਗੁਰੂ ਦੀ ਕਿਰਪਾ ਸਦਕਾ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।